ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਵੇਂ ਕਿ ਆਪਣੇ ਇਸ ਏਰੀਆ ਦੇ ਵਿੱਚ ਆਪਣਾ ਜੋ ਇਲਾਕਾ, ਇੱਥੇ ਬਾਰਿਸ਼ ਤਕਰੀਬਨ ਕਾਫੀ ਜ਼ਿਆਦਾ ਹੋ ਜਾਂਦੀ। ਜਾਨੂੰ ਇਹ ਖੇਤ ਮੂਲੀਆਂ ਬੀਜਣ ਦੀ ਤਿਆਰੀ ਕਰਦੇ ਹਨ, ਫੇਰ ਮੀਂਹ ਪੈ ਜਾਂਦਾ, ਫੇਰ ਉਹ ਮਿੱਟੀ ਮਤਲਬ ਠੁੱਕ ਜਾਂਦੀ ਆ ਮੀਂਹ ਨਾਲ, ਕਿਉਂ ਮੀਂਹ ਵੀ ਕਾਫੀ ਜ਼ਿਆਦਾ ਪੈ ਰਿਹਾ। ਤੇ ਜਦ ਬੱਤ ਆਉਂਦੀ, ਜਾਣੀ ਇੱਕ ਅੱਜ ਤਿਆਰ ਕਰਤਾ, ਕੱਲ੍ਹ ਨੂੰ ਫੇਰ ਮੀਂਹ ਪੈ ਜਾਣਾ। ਘੱਟੋ ਘੱਟ ਮਤਲਬ ਆਪਾਂ ਕਾਫੀ ਜਾਣੀ ਮਹੀਨੇ ਤੋਂ ਹੀ ਇਸ ਤਰ੍ਹਾਂ ਦੇ ਚੱਕਰ 'ਚ ਆਪਾਂ ਆਏ ਹੋਏ ਹਾਂ। ਪਰ ਜਿਹੜਾ ਅੱਜ ਆਪਾਂ ਟੂਲ ਦੀ ਗੱਲ ਕਰਾਂਗੇ, ਇਹ ਟੂਲ ਇਸ ਤਰ੍ਹਾਂ ਦਾ ਤਿੱਖਾ ਟੂਲ ਹੈ ਜੀ। ਇਹ ਜਿਹੜਾ ਟੂਲ ਹੈ, ਇਹ ਮੂਲੀਆਂ ਖਾਤਰ ਜਾਣੀ ਇੱਕ ਤਰ੍ਹਾਂ ਆਪਾਂ ਜੇ ਕਹੀ ਨਾਲ ਪੱਟੀਏ ਤਾਂ ਬਹੁਤ ਜ਼ਿਆਦਾ ਜ਼ੋਰ ਲੱਗਦਾ। ਖੇਤ ਨੂੰ ਪੋਲਾ ਕਰਨ ਦਾ ਜ਼ਰੂਰੀ ਹੈ, ਕਿਉਂਕਿ ਜੇ ਗਾਜਰ ਮੂਲੀ ਲਾਉਣੀ ਹੈ, ਧਰਤੀ 'ਚ ਚੱਲਣ ਵਾਲੀ ਚੀਜ਼ ਹੈ। ਪਰ ਇਹ ਟੂਲ ਨਾਲ ਆਪਾਂ ਵਹਾਈ ਗਡਾਈ ਮਤਲਬ ਪੂਰਾ ਡੂੰਘਾਈ ਤੱਕ ਜਾ ਸਕਦੇ। ਹੁਣ ਉਦਾਹਰਨ ਦੇ ਲਈ ਆਪਾਂ ਜੇ ਇਹਦੇ ਨਾਲ ਸਿੱਧਾ ਲਿਜਾਵਾਂਗੇ ਇਹਨੂੰ ਇਸ ਤਰ੍ਹਾਂ, ਤਾਂ ਇਹ ਇੱਕ ਖਾਲੀ ਜੀ ਵੱਟ ਜੀ ਵਾਂਗ ਪਾਉਂਦਾ ਚਲੇ ਜਾਊ, ਮਤਲਬ ਕਲੀਅਰ ਨਹੀਂ ਹੋਊਗਾ ਵੀ। ਹੁਣ ਜਿਵੇਂ ਆਹ ਜਗ੍ਹਾ ਆਪਾਂ ਨੇ ਚਲਾਤਾ, ਆਪਾਂ ਇਸ ਤਰ੍ਹਾਂ ਹੀ ਚਲਾਵਾਂਗੇ, ਪਰ ਜਿਹੜੀ ਆਹ ਥਾਂ ਹੈ, ਠੀਕ ਆ, ਆਪਾਂ ਬੈਕ ਸਾਈਡ ਨੂੰ ਚੱਲਦਿਆਂ ਨੇ ਜਾਣਾ। ਇੱਕ ਤਾਂ ਕੋਈ ਡਲਾ ਜਾਂ ਉਸ ਤਰ੍ਹਾਂ ਦਾ ਨਹੀਂ ਬਣਦਾ ਤੇ ਕਹੀ ਵਾਂਗ ਡੂੰਘਾ ਪੱਟ ਦੇਊਗਾ। ਇਹਦੀ ਬਣਤਰ ਇਸ ਤਰ੍ਹਾਂ ਡਿਜ਼ਾਈਨ ਕਰ ਦਿੱਤੀ ਗਈ ਹੈ ਵੀ ਤਿੱਖਾ ਧਰਤੀ 'ਚ ਨਹੀਂ ਜਾਊਗਾ। ਇਸ ਤਰ੍ਹਾਂ ਆਪਾਂ ਪਿੱਛੇ ਹਟੀ ਜਾਣਾ। ਮਤਲਬ ਹੁਣ ਇਹ ਕੱਲ੍ਹ ਤਾਂ ਮੀਂਹ ਪਿਆ ਨਹੀਂ, ਜਾਣੀ ਜੇ ਕਹੀ ਨਾ ਪੱਟਦੇ ਤਾਂ ਕਹੀ ਦੇਖੋ ਆਪਾਂ ਨੂੰ ਬੰਦੇ ਦੇ ਸਿਰ ਜਿੰਨੀ ਉੱਚੀ ਚਲਾਉਣੀ ਪੈਂਦੀ ਹੈ, ਫੇਰ ਉਹਨੇ ਪੋਟਲਾ ਕਰਨਾ। ਪਰ ਇਹ ਕਿਚਨ ਗਾਰਡਨ ਛੋਟੀ ਖੇਤੀ ਲਈ, ਕਿਉਂਕਿ ਆਪਾਂ ਤਾਂ ਲੰਬੇ ਸਮੇਂ ਤੋਂ ਟਰੈਕਟਰ ਦੀ ਵਰਤੋਂ ਨਹੀਂ ਕੀਤੀ, ਇਸ ਲਈ ਆਪਣੀ ਤਾਂ ਆਦਤ ਬਣੀ ਹੋਈ ਹੈ। ਪਰ ਜਿਨ੍ਹਾਂ ਨੇ ਕਿਚਨ ਗਾਰਡਨ ਜਾਂ ਛੋਟੀ ਜਗ੍ਹਾ 'ਤੇ ਕੰਮ ਕਰਨਾ, ਉਹਨਾਂ ਨੂੰ ਸਭ ਤੋਂ ਸਸਤਾ ਤੇ ਸੌਖਾ ਤਰੀਕਾ ਤਰਫਾਲੀ ਆ। ਇਹਦੇ ਨਾਲ ਤੁਸੀਂ ਕਿਸਾਨ ਵੀਰੋ ਆਪਣੀ ਉਸ ਧਰਤੀ ਨੂੰ ਜਿੰਨਾ ਮਰਜ਼ੀ ਪੋਲਾ ਕਰ ਲਓ। ਇਸ ਤੋਂ ਇਸ ਤਰੀਕੇ ਨਾਲ ਆਪਾਂ ਇਹਨੂੰ ਇੱਕ ਵਾਰੀ ਜਾਣੀ ਘੰਟਾ ਕੁ ਲਾ ਕੇ ਜਾਣੀ ਭਾਵੇਂ ਮੇਰੇ ਹਿਸਾਬ ਨਾਲ ਕਾਫੀ ਜਗ੍ਹਾ ਤਿਆਰ ਕਰ ਲਾਂਗੇ। ਤੇ ਹੁਣ ਦਿਨ ਦੇ ਵਿੱਚ ਅੱਜ, ਕਿਉਂਕਿ ਜਿਹੜਾ ਭਾਦੋਂ ਦਾ ਮਹੀਨਾ ਇਹ ਆਪਣੇ, ਇਹਦੇ ਵਿੱਚ ਗਰਮੀ ਵੀ ਜ਼ਿਆਦਾ ਪੈ ਜਾਂਦੀ ਹੈ, ਵੱਟ ਵੀ ਪੈ ਜਾਂਦਾ, ਪਰ ਇਹਨੇ ਛੇਤੀ ਉਹ ਐਨ ਬਣ ਜਾਣਾ ਵਧੀਆ। ਫਿਰ ਇਸ ਤੋਂ ਬਾਅਦ ਆਪਾਂ ਜਦੋਂ ਐਨ ਪੂਰਾ ਤਿਆਰ ਕਰ ਲਾਂਗੇ ਤਾਂ ਇੱਕ ਹੋਰ ਫਾਲੇ ਨੇ ਮੈਂ ਉਹ ਦਿਖਾਉਂਦਾ ਆਪ ਜੀ ਨੂੰ। ਕਿਸਾਨ ਦੋਸਤੋ, ਆਹ ਤਿੰਨ ਫਾਲਿਆਂ ਵਾਲੀ ਤਰਫਾਲੀ ਆ, ਇਹ ਕਾਫੀ ਡੂੰਘਾ ਪੱਟ ਸਕਦੀ ਆ। ਹੁਣ ਜਿੱਕਣਾ ਆਪਾਂ ਨੇ ਆਹ ਕੰਮ ਕੀਤਾ, ਜਦ ਧੁੱਪਾਂ 'ਚ ਲੱਗ ਗਈ ਆਪਣੇ ਦੁਪਹਿਰ ਤੋਂ ਬਾਅਦ ਸ਼ਾਮ ਟਾਈਮ ਆਪਾਂ ਇਹਨੂੰ ਇਸ ਤਰ੍ਹਾਂ ਫੇਰ ਦਾਂਗੇ ਤੇ ਇਹ ਵੀ ਪੂਰੀ ਡੂੰਘਾਈ ਤੱਕ ਜਿਹੜੇ ਮਾੜੇ ਮੋਟੇ ਡਲੇ ਜਾਂ ਉਸ ਤਰ੍ਹਾਂ ਦਾ ਖੱਬਲ ਹੋਊ ਜਾਂ ਕੁਝ ਵੀ ਹੋਇਆ, ਉਸ ਏਰੀਏ ਨੂੰ, ਉਸ ਥਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦੂਗੀ। ਹੁਣ ਦੇਖਣ ਨੂੰ ਗਿੱਲੀ ਮਿੱਟੀ ਹੈ, ਜੇ ਗਿੱਲੀ ਮਿੱਟੀ ਕਿਸੇ ਮਸ਼ੀਨਰੀ ਨਾਲ ਆਪਾਂ ਵਾਹੁੰਦੇ ਹਾਂ ਤਾਂ ਟਰੈਕਟਰ ਨੂੰ ਕੰਮ ਵੀ ਨਹੀਂ ਲੋਡ ਕਰਨਾ ਤੇ ਡਲੇ ਬਣਾ ਦੂਗੀ। ਹੁਣ ਜਦੋਂ ਆਪਾਂ ਸ਼ਾਮ ਨੂੰ ਇਹਨੂੰ ਵਾਹਾਂਗੇ, ਇਹ ਤਾਂ ਵੈਸੇ ਦਿਖਾਇਆ ਜਾ ਰਿਹਾ, ਹੁਣ ਤਾਂ ਵਾਹੁਣਾ ਨਹੀਂ, ਹੁਣ ਤਾਂ ਉਹਦੇ ਨਾਲ ਪੋਲਾ ਕਰ ਦੇਣਾ। ਸ਼ਾਮ ਨੂੰ ਇਹਨਾਂ ਨੇ ਪਾਊਡਰ ਵਰਗੀ ਮਿੱਟੀ ਬਣਾ ਦੇਣਾ। ਜੇ ਨਹੀਂ ਮੀਂਹ ਪੈਂਦਾ ਤਾਂ ਆਪਾਂ ਇਹਨੂੰ ਬੀਜਣ 'ਚ ਸਫਲਤਾ ਹਾਸਲ ਕਰ ਲਾਂਗੇ। ਸੋ ਇਸ ਤਰ੍ਹਾਂ ਬਹੁਤ ਸਾਰੇ ਟੂਲ ਨੇ ਜਿਹੜੇ ਤੁਹਾਡੇ ਕੁਦਰਤੀ ਖੇਤੀ ਵਿੱਚ ਤੁਹਾਡੇ ਖਰਚਿਆਂ ਨੂੰ ਘੱਟ ਕਰਦੇ ਨੇ ਤੇ ਜ਼ੀਰੋ ਬਜਟ ਖੇਤੀ ਮੰਗ ਕਰ ਸਕਦੇ ਹਾਂ, ਕਿਉਂਕਿ ਕਿਸਾਨ ਨੂੰ ਖੁਦ ਤਾਂ ਮਿਹਨਤ ਕਰਨੀ ਓ ਪੈਣੀ ਆ। ਪਰ ਨਾਲ ਦੀ ਨਾਲ ਇਹ ਆ ਵੀ ਜਿੰਨੇ ਤੁਸੀਂ ਕੁਦਰਤੀ ਖੇਤੀ 'ਚ ਖਰਚੇ ਘਟਾ ਲਓਗੇ, ਓਨੇ ਆਪਾਂ ਵਧੀਆ ਰਹਾਂਗੇ। ਆਹ ਲਓ, ਇਹ ਜਦੋਂ ਸੁੱਕੀ ਮਿੱਟੀ 'ਤੇ ਚੱਲਣਾ ਤਾਂ ਇਹਨੇ ਬਿਲਕੁਲ ਪੱਧਰ ਕਰ ਦੇਣਾ। ਜੇ ਆਪਾਂ ਇਹਨੂੰ ਸਿੱਧਾ ਵੀ ਚਲਾਉਂਦੇ ਹਾਂ ਤਾਂ ਉਹ ਸਿੱਧਾ ਵੀ ਚੱਲ ਸਕਦਾ। ਟੂਲ ਡੂੰਘੇ ਜਾਂਦੇ ਨੇ, ਇਹ ਆਪਣੇ ਅਲੱਗ-ਅਲੱਗ ਡਿਜ਼ਾਈਨ ਨੇ। ਆਹ ਦੇਖੋ, ਹੁਣ ਜਿਹੋ ਜੀ ਆਹ ਪਟਾਈ ਆ, ਉਹੀ ਤਾਂ ਨਹੀਂ ਕਰ ਰਿਹਾ, ਕਿਉਂ ਉੱਪਰ ਤੈਰ ਰਿਹਾ, ਪਰ ਇੰਨਾ ਕੁ ਮਿੱਟੀ ਨੂੰ ਹਵਾ ਲੱਗਣ ਲਾਉਂਦਾ ਤੇ ਇਹ ਗੜਾਈ ਯੰਤਰ ਹੈ। ਇਸ ਤਰ੍ਹਾਂ ਇਹਨਾਂ ਸੰਦਾਂ ਨਾਲ ਆਪਾਂ ਖੇਤੀ ਦੇ ਵੱਖ-ਵੱਖ ਕੰਮ ਕਰ ਸਕਦੇ ਹਾਂ, ਕਿਉਂਕਿ ਜਿਹੜੀ ਇਹ ਏਰੀਆ ਸੀਗਾ ਇੱਥੇ ਖੱਬਲ ਬਹੁਤ ਜ਼ਿਆਦਾ ਸੀਗਾ, ਇਹਨੂੰ ਖਤਮ ਕਰਨ ਨੂੰ ਬਹੁਤ ਲੰਬਾ ਸਮਾਂ ਲੱਗ ਗਿਆ, ਪਰ ਜਦ ਹੁਣ ਖਤਮ ਹੋ ਗਿਆ ਤਾਂ ਹੁਣ ਵਾਪਸ ਦੁਬਾਰਾ ਛੇਤੀ ਤੰਗ ਨਹੀਂ ਕਰ ਸਕਦਾ। ਸੋ ਇਸ ਤਰ੍ਹਾਂ ਇਹਨਾਂ ਟੂਲਾਂ ਨੂੰ ਚਲਾਉਣ ਦੇ ਤਰੀਕੇ ਬਦਲ-ਬਦਲ ਕੇ ਆਪਾਂ ਇਹਨਾਂ ਤੋਂ ਕੰਮ ਲੈ ਸਕਦੇ ਹਾਂ। ਬੈਕ ਹਟਣਾ, ਸਿੱਧ ਅੱਗੇ ਨਹੀਂ ਜਾਣਾ ਤੇ ਕਹੀ ਵਾਲਾ ਕੰਮ ਹੈ, ਕੋਈ ਜ਼ਿਆਦਾ ਜ਼ੋਰ ਨਹੀਂ ਲੱਗਣਾ ਇੰਨਾ ਤਾਂ ਆਪਾਂ ਚੱਕੇ ਦੇ ਸਿਰ ਤੇ ਇਹਨੇ ਗਾਹਾਂ ਘੁੰਮੀ ਜਾਣਾ। ਲਓ, ਜਿਹੜਾ ਖੱਬਲ ਹੁੰਦਾ ਉਹ ਇਹਦੇ ਉੱਪਰ ਤੈਰ ਤੈਰ ਗਾਹਾਂ ਹੀ ਜਾਣਾ। ਤੇ ਸ਼ਾਮ ਟਾਈਮ ਇਹਦੀ ਵਹਾਈ ਕਰਕੇ ਆਪਾਂ ਮੂਲੀਆਂ ਬੀਜਾਂਗੇ ਤੇ ਬਾਕੀ ਕੁਝ ਵੀ ਲਾ ਸਕਦੇ ਹਾਂ। ਪਰ ਦੇਖੋ, ਜੇ ਹੁਣ ਆਪਾਂ ਇਹਨੂੰ ਲੈ ਕੇ ਤੁਰਦੇ ਹਾਂ ਤਾਂ ਹੋਰ ਕੰਮ ਹੁੰਦਾ, ਤਿੱਖਾ, ਇਹਨੇ ਸਿੱਧਾ ਹੀ ਜਾਣਾ, ਵਾਪਸ ਆ ਜਾਣਾ। ਆਹ ਲਓ। ਤਕਰੀਬਨ ਤੁਸੀਂ ਥੋੜ੍ਹੇ ਜਿਹੇ ਸਮੇਂ 'ਚ ਆਪਣੀ ਕਿਚਨ ਗਾਰਡਨ ਦੀ ਕਿਆਰੀ ਗੁੱਡ ਸਕਦੇ ਹੋ ਤੇ ਉਹ ਵੀ ਡੂੰਘਾਈ ਤੱਕ। ਇਹ ਗਿੱਲੀ ਮਿੱਟੀ 'ਚ ਵੀ ਚੱਲੂਗਾ, ਖੱਬਲਾਂ ਦੇ ਵਿੱਚ ਥੋੜ੍ਹਾ ਜਿਹਾ ਪਹਿਲਾਂ ਔਖਾ ਚੱਲੂਗਾ, ਜਦ ਇੱਕ ਵਾਰੀ ਖੱਬਲ ਪੱਟੇ ਗਏ ਤਾਂ ਉੱਥੇ ਵੀ ਵਧੀਆ ਕੰਮ ਕਰ ਸਕਦਾ। ਜਿਵੇਂ ਹੁਣ ਆਪਾਂ ਜੇ ਕੋਈ ਖੱਬਲਾਂ ਵਾਲਾ ਏਰੀਆ ਦੇਖੀਏ, ਹੁਣ ਖੱਬਲ ਗਿੱਲੇ ਨੇ, ਫਿਰ ਇਹ ਵੀ ਗਾਰਾ ਜਿਹਾ ਬਣ ਜਾਂਦਾ, ਕਿਉਂਕਿ ਸਵੇਰ ਦਾ ਸਮਾਂ ਤਕਰੀਬਨ ਨੌ ਕੁ ਵਜੇ ਦਾ ਟਾਈਮ ਹੈ। ਪਰ ਇਹ ਇੱਕ ਤਿੱਖਾ ਟੂਲ ਹੈ, ਦੇਖੋ ਕਿੰਨਾ ਕੁ ਜ਼ੋਰ ਲੱਗ ਰਿਹਾ, ਕਿਉਂਕਿ ਧੁੱਪਾਂ ਵੀ ਆ, ਫਿਰ ਵੀ ਵਧੀਆ ਕੰਮ ਕਰ ਰਿਹਾ। ਸੋ ਇਸ ਤਰ੍ਹਾਂ ਦੇ ਟੂਲ ਆਪਾਂ ਨੂੰ ਕਿਚਨ ਗਾਰਡਨ ਬਾਗਬਾਨੀ 'ਚ ਕਹੀ ਵਾਲਾ ਕੰਮ ਕਰ ਸਕਦਾ, ਜਿਹੜਾ ਆਪਾਂ ਕਹੀ ਉੱਪਰ ਨੂੰ ਚਲਾਉਂਦੇ ਆ ਫਿਰ ਮਿੱਟੀ ਪੋਲੀ ਹੁੰਦੀ ਆ। ਸੋ ਇਸ ਤਰ੍ਹਾਂ ਆਪਾਂ ਆਪਣੇ ਸੰਦਾਂ ਨਾਲੇ ਸਾਰੇ ਖਰਚ ਜ਼ੀਰੋ ਕਰ ਸਕਦੇ ਹਾਂ, ਕਿਸਾਨ ਦੀ ਮਿਹਨਤ ਹੋਊਗੀ।
ਕਿਉਂਕਿ ਨਾ ਤਾਂ ਦੋ ਹਜ਼ਾਰ ਸੱਤ ਤੋਂ ਆਪਾਂ ਨੇ ਖੇਤ 'ਚ ਲੇਬਰ ਦਾ ਇਸਤੇਮਾਲ ਕੀਤਾ, ਨਾ ਮਸ਼ੀਨਰੀ ਦਾ, ਹੱਥੀਓਂ ਮਿਹਨਤ ਕੀਤੀ ਆ। ਉਹ ਜਿਹੜਾ ਹੱਥੀਂ ਮਿਹਨਤ ਆ, ਉਹ ਕਿਰਤ ਕਰੋ ਦਾ ਸਿਧਾਂਤ ਆ ਵੀ ਤੁਹਾਡੀ ਵਰਜਿਸ਼ ਵੀ ਹੋਵੇ ਤੇ ਤੁਸੀਂ ਮਿੱਟੀ ਨਾਲ ਵੀ ਜੁੜੇ ਰਹੋ, ਕਿਉਂਕਿ ਜਿਹੜੀ ਮਸ਼ੀਨਰੀ ਆ ਉਹ ਕੰਮ ਤਾਂ ਛੇਤੀ ਕਰ ਦਿੰਦੀ ਆ, ਪਰ ਜਿਹੜੀ ਤੁਹਾਨੂੰ ਕਸਰਤ ਰੋਜ਼ ਚਾਹੀਦੀ ਤੁਹਾਡੇ ਸਰੀਰ ਨੂੰ, ਉਹ ਲਾਭ ਤੁਹਾਨੂੰ ਹੱਥੀਂ ਕੰਮ ਕਰਕੇ ਮਿਲਣਗੇ। ਸੋ ਇਸ ਤਰ੍ਹਾਂ ਆਪਾਂ ਨਾ ਸੰਦਾਂ ਨਾਲ, ਟੂਲਾਂ ਨਾਲ ਆਹ ਗੰਡਾਸੇ ਵਾਲਾ ਏਰੀਆ ਜੋ ਹੁਣ ਮਿੱਟੀ ਨਾਲ ਲਿਬੜਿਆ ਹੈਗਾ ਨਾ, ਮੀਂਹ ਪੈਂਦੇ ਚਲਾਇਆ ਸੀ ਪਹਿਲਾਂ ਵੀ, ਇਹਦੇ ਨਾਲ ਆ ਨਟ ਨੇ ਉਰੇ, ਇਹਦੇ ਨਾਲ ਵੱਖ ਵੱਖ ਟੂਲ ਕਸੇ ਜਾਂਦੇ ਨੇ ਤੇ ਜੇ ਹੋਰ ਲਾਉਣੇ ਤਾਂ ਉਰੇ ਕਸੇ ਜਾਂਦੇ ਨੇ। ਸੋ ਇਸ ਤਰ੍ਹਾਂ ਤਰਫਾਲੀ ਨਾਲ ਆਪਾਂ ਪੱਚੀ ਤੀਹ ਕਿਸਮ ਦੇ ਟੂਲ ਲਾ ਕੇ ਆਪਣੇ Kudrati kheti ਦੇ ਵੱਖ ਵੱਖ ਕੰਮ ਕਰ ਸਕਦੇ ਹਾਂ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।